ਕਿਵੇਂ ਆ ਬਾਬਾ?
ਚੜ੍ਹਦੀ ਕਲਾ, ਤੂੰ ਸੁਣਾ।
ਮੰਨ ਗਿਆ ਫਿਰ ਟਰੰਪ ਨੂੰ? ਐਵੇਂ ਨਹੀਂ ਕਹਿੰਦੇ ਦੁਨੀਆ ਦਾ ਸਰਪੰਚ। ਦੇਖ ਲੈ ਵੀ ਇੱਕ ਪਾ ਕੇ ਪੋਸਟ ਜੀ ਉਹਨੇ ਦੋ ਦੇਸ਼ਾਂ ਦੀ ਜੰਗ ਹੀ ਖਤਮ ਕਰ ਦਿੱਤੀ। ਹੈਂ, ਹੋ ਗਈ ਨਾ ਰਾਤੇ ਰਾਤ ਟਰੰਪ ਟਰੰਪ। ਇਹ ਤਾਂ ਉਹ ਗੱਲ ਹੋ ਗਈ, ਕਹਿੰਦਾ ਘਰ ਘਰ ਚੱਲੀ ਗੱਲ, ਕਹਿੰਦਾ ਟਰੰਪ ਕਰਦਾ ਮਸਲੇ ਹੱਲ, ਉਹ ਵੀ ਜੰਗਾਂ ਦੇ। ਇਹ ਦੇਸਾਂ ਦੇ ਰੌਲੇ ਆ, ਕੋਈ ਪਿੰਡਾਂ ਦੇ ਰੌਲੇ ਨਹੀਂ ਗੇ ਵੀ ਐਂ ਕੋਈ ਸਰਪੰਚ ਨਿਬੇੜ ਦੂਗਾ ਇਹਨਾਂ ਨੂੰ। ਹੋਊਗਾ ਦੁਨੀਆ ਦਾ ਸਰਪੰਚ, ਪਰ ਆਪਣੇ ਦੇਸ਼ ਦੇ ਸੱਤਰ ਸਾਲ ਦੇ ਉਲਝੇ ਹੋਏ ਮਸਲੇ ਆ। ਉਹਨੂੰ ਸ਼ਾਇਦ ਆਪਣੇ ਦੋਨੇ ਦੇਸ਼ਾਂ ਬਾਰੇ ਪਤਾ ਹੀ ਨਹੀਂਗਾ ਵੀ ਇਹ ਕਿੱਦਾਂ ਦੇ ਲੋਕ ਆਗੇ। ਉਹਨੇ ਤਾਂ ਆਖਿਆ ਕਿਤੇ ਵੀ ਚਲੋ ਗੱਲਬਾਤ ਕੀਤੀ ਤੇ ਵੀ ਹਾਂ ਸਹਿਮਤੀ ਹੋ ਗਈ, ਸਹਿਮਤੀ ਹੋ ਗਈ, ਚਲੋ ਭਾਈ ਨਿਬੜ ਗਿਆ। ਇਹੋ ਜਿਹੀਆਂ ਸਹਿਮਤੀਆਂ ਤਾਂ ਆਪਣੇ ਥਾਣੇ 'ਚ ਜਾ ਕੇ ਉਹੀ ਕਰੇ ਆਉਂਦੇ ਆ, ਆ ਕੇ ਫਿਰ ਉਹੀ ਕੁਛ ਹੋ ਜਾਂਦਾ। ਦੋ ਦੋ ਮਹੀਨੇ ਪਿੰਡਾਂ ਦੇ ਰਾਜੀ ਬੰਦੇ ਚੱਲੀ ਜਾਂਦੇ ਆ। ਇਹ ਗੱਲਾਂ ਤਾਂ ਹੈਗੀਆਂ ਨੇ, ਪਰ ਆਪਣੇ ਮੰਨਣ ਮੁੰਨਣ ਵਾਲੇ ਨਹੀਂਗੇ। ਆ ਪਿੰਡਾਂ ਦੇ ਰੌਲੇ ਨਹੀਂ ਨਿਬੜਦੇ ਬਾਬਾ, ਸਹੀ ਗੱਲ ਆ। ਤੇ ਐਡੇ ਦੇਸਾਂ ਦੇ ਰੌਲੇ ਕਿਵੇਂ ਨਿਬੜ ਜਾਣਗੇ? ਨਾਲੇ ਮੁੰਡਿਆ ਜਿਹੜਾ ਕੁਛ ਇਹ ਦਿਖਾ ਰਿਹਾ, ਕੀ ਪਤਾ ਉਹਦਾ ਰੌਲਾ ਕਿ ਪਾਣੀ ਦਾ। ਉਦੋਂ ਪਹਿਲਾਂ ਗੱਲ ਤਾਂ ਸੱਚ ਆ, ਵਿੱਚੋਂ ਇਹਨਾਂ ਦੇ ਰੌਲੇ ਨਾ ਕੋਈ ਹੋਰ ਆ ਗਏ। ਪੰਜਾਬ ਦੇ ਪਾਣੀ ਦਾ ਰੌਲਾ ਪੈਂਦਾ ਸੀ, ਹੁਣ ਸਿੰਧ ਸਮਝੌਤੇ ਦਾ ਪੈਂਦਾ, ਕੀ ਪਤਾ ਵਿੱਚੋਂ ਕੀ ਗੱਲ ਆ, ਰੱਬ ਜਾਣਦਾ ਗਾ। ਗੱਲਾਂ ਤਾਂ ਕੁਛ ਹੋਰ ਆ, ਰੌਲੇ ਤਾਂ ਸੱਚ ਆ ਤੇਰੀ ਗੱਲ, ਰੌਲੇ ਤਾਂ ਪਾਣੀਆਂ ਦੇ ਆ ਤੇ ਇੱਦਾਂ ਨਿਬੜਨ ਵਾਲੇ ਮਸਲੇ ਨਹੀਂਗੇ। ਅੰਦਰ ਇਹਨਾਂ ਦੀਆਂ ਕੀ ਗੱਲਾਂ ਚੱਲਦੀਆਂ ਨੇ, ਉੱਥੇ ਮੀਟਿੰਗ 'ਚ ਟਰੰਪ ਨਾਲ ਕੀ ਹੋਈਆਂ, ਕੌਣ ਜਾਣਦਾ ਗਾ। ਇਹ ਤਾਂ ਸੱਚ ਪੁੱਛੇ ਨਾ ਸੱਤਰ ਸਾਲਾਂ ਦੀ, ਜਿਵੇਂ ਕਹਿੰਦੇ ਹੁੰਦੇ ਦੋ ਭਰਾਵਾਂ ਦੀ ਵੰਡ ਪਿੱਛੇ ਪਿਆ ਹੋਇਆ ਰੌਲਾ। ਪਿੰਡਾਂ ਦੇ ਵਿੱਚ ਦੋ ਭਰਾ ਲੜ ਕੇ ਅੱਡ ਹੋ ਜਾਣ ਨਾ, ਚਾਹੇ ਸਾਰਾ ਕੁਛ ਸਹੀ ਵੰਡਿਆ ਜਾਵੇ, ਤਾਂ ਵੀ ਸਾਰੀ ਉਮਰ ਵੱਟ ਪਿੱਛੇ, ਘਰ ਦੀ ਕੰਧ ਪਿੱਛੇ ਸਾਰੀ ਉਮਰ ਲੜੀ ਜਾਂਦੇ ਆ, ਕਿਉਂਕਿ ਉਹਨਾਂ ਦੇ ਮਨਾਂ 'ਚ ਇੱਕ ਦੂਜੇ ਦੇ ਪ੍ਰਤੀ ਈਰਖਾ ਹੁੰਦੀ ਹੈਗੀ। ਇਸੇ ਤਰ੍ਹਾਂ ਇਹ ਲੜਾ ਦੇਸ਼ ਕਿੰਨਾ ਵੱਢ ਟੁੱਕ ਕੇ ਅੱਡ ਹੋਏ ਵੇ ਆ। ਤੇਰੇ ਭਾਜੀ ਕਿਤੇ ਐਂ ਨਿਬੜ ਜਾਣਗੇ? ਇਹ ਨਹੀਂ ਨਿਬੜਦੇ, ਬਹੁਤ ਵੱਡੇ ਮਸਲੇ ਆ, ਨਿਬੜ ਜਾਣਗੇ ਜਿੰਨਾ ਛੇਤੀ ਨਿਬੜੇ ਵਧੀਆ, ਐਵੇਂ ਕਿਸੇ ਦਾ ਕੋਈ ਨੁਕਸਾਨ ਹੋਊ ਧੀ ਪੁੱਤ ਦਾ, ਕੋਈ ਚੰਗੀ ਗੱਲ ਨਹੀਂ, ਪਰ ਐਂ ਨਹੀਂ ਨਿਬੜਦੇ।